ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਹਨਾ। ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਤਾਂ ਵਧੀਆ ਦਿਨ ਲੰਘ ਰਹੇ ਹੋਣਗੇ ਤੁਹਾਡੇ। ਹਜੇ ਤਾਂ ਸ਼ੁਰੂਆਤ ਹੈ, ਹਜੇ ਅੱਗੇ ਅੱਗੇ ਦੇਖੋ ਕਿਆ ਕਿਆ ਹੋਣਾ ਹੈ।
ਜਦ ਉਹ ਕੀ ਕਹਿੰਦੇ ਛੁੱਟੀਆਂ ਕਰਦੇ, ਜਦ ਠੰਡ ਹੋ ਗਈ।
ਜਦ ਠੰਡ ਤਾਂ ਕਿਹੜੀ ਹੋਈ ਆ, ਗਰਮੀ ਹੋਈ ਆ, ਤਾਂ ਸਵੇਰੇ ਹਵਾ ਚੱਲਦੀ ਆ ਮਾੜੀ ਮੋਟੀ, ਉਹ ਵੀ ਕੰਮ ਨਹੀਂ ਕਰਨ ਦਿੰਦੀ ਬਸ। ਕਿਉਂਕਿ ਚੱਲ ਯੂਵੀ ਹਜੇ ਇੰਨੀਆਂ ਸ਼ਰਾਰਤਾਂ ਨਹੀਂ ਕਰਦਾ, ਜਾਂ ਚਾਰ ਜਵਾਕ ਇਕੱਠੇ ਹੋਣਗੇ ਫੇਰ ਇਹ ਕਰੂਗਾ, ਜਦ ਨਬੂ ਹੋਣੀ ਆਉਣਗੇ। ਤੇ ਇੱਧਰ ਬਣਾਉਣ ਲੱਗੀ ਆ ਅੱਜ ਮੈਂ ਕੜੀ ਪਕੌੜੇ, ਪਕੌੜਿਆਂ ਵਾਲੀ ਕੜੀ। ਤੇ ਪਕੌੜਿਆਂ ਵਾਲੀ ਕੜੀ ਮੈਂ ਬਹੁਤ ਚਿਰ ਬਾਅਦ ਬਣਾਉਣ ਲੱਗੀ ਹਾਂ, ਕਿਉਂਕਿ ਜਦ ਦੀ ਮੇਰੀ ਦਰਾਣੀ ਚਲੀ ਗਈ ਸੀ ਫਿਰ ਪਿੱਛੇ ਤੇ ਅਸੀਂ ਦੂਜੀ ਉਹ ਕੜੀ ਬਣਾਉਂਦੇ ਹੁੰਦੇ ਸੀ, ਪਕੌੜਿਆਂ ਵਾਲੀ ਨਹੀਂ ਮੈਂ ਬਣਾਉਂਦੀ ਹੁੰਦੀ ਸੀ। ਉਹਨੂੰ ਪਕੌੜੇ ਵਾਲੀ ਬਹੁਤ ਪਸੰਦ ਆ, ਤਾਂ ਕਰਕੇ ਬਣਾ।
ਪਾਣੀ ਬਹੁਤ ਆ।
ਸਵੇਰੇ ਹਵਾ ਚੱਲਦੀ ਹੈ, ਸ਼ਾਮ ਨੂੰ ਨਹੀਂ ਚੱਲਦੀ। ਹੁਣ ਸਵੇਰੇ ਸਵੇਰੇ ਦਾ ਉਹ ਫੜ ਲਿਆ ਰੁੱਖ ਹਵਾ ਨੇ, ਪਹਿਲਾਂ ਸ਼ਾਮ ਦਾ ਤਾਂ ਦੁਖੀ ਕਰਿਆ ਪਿਆ ਹੈ। ਹਾਂ ਵੀ ਦੋ ਘੜੀ ਟਿਕ ਜਾਏਗੀ, ਦੁਪਹਿਰ ਦੁਪਹਿਰ ਚੱਲ ਲੈ, ਸਵੇਰ ਸ਼ਾਮ ਤਾਂ ਬੰਦ ਹੋ ਜਾ। ਦੁਪਹਿਰ ਦੁਪਹਿਰ ਤਾਂ ਐ ਵੀ ਕੰਮ ਖਤਮ ਹੋ ਜਾਂਦਾ ਏ, ਅੰਦਰ ਪਿਆ ਰਹਿੰਦੇ ਆ। ਹੋਰ ਤਾਂ ਕੁਛ ਨਹੀਂ, ਬਸ ਜੇ ਹਵਾ ਚੱਲਦੀ ਹੈ ਨਾ, ਧੂੰਆਂ ਨਾ ਅੱਖਾਂ ਭੰਨ ਦਿੰਦਾ ਏ। ਮੈਂ ਸੁੱਤੇ ਉੱਠਣ ਸਾਰ ਨਾਲ ਦੀ ਨਾਲ ਹੁਣ ਕੜੀ ਪਕੌੜੇ ਦੀ ਤਿਆਰੀ ਕਰਨ ਲੱਗ ਗਈ ਸੀ। ਪਹਿਲਾਂ ਆਟਾ ਗੁੰਨ ਕੇ ਆਈ ਹਾਂ ਅੰਦਰ, ਕਿਉਂਕਿ ਮੈਨੂੰ ਆਦਤ ਹੈ ਸਵੇਰ ਦਾ ਤਾਂ ਆਟਾ, ਮੈਂ ਉੱਠਣ ਸਾਰ ਪਹਿਲਾਂ ਆਟਾ ਹੀ ਗੁੰਨਣਾ ਹੈ, ਕਿਉਂਕਿ ਜਿਵੇਂ ਆਹ ਦੇਖੋ ਜਿਵੇਂ ਹਵਾ ਚੱਲ ਰਹੀ ਹੈ, ਫਿਰ ਅਸੀਂ ਆਪਦਾ ਬਾਹਰ ਰੋਟੀ ਬਣਾ ਲੈਂਦੇ ਹੁੰਦੇ ਹਾਂ ਸਾਜਰੇ। ਜੇ ਸਬਜ਼ੀ ਬਣਾਉਣੀ ਹੁੰਦੀ ਹੈ ਤਾਂ ਪਹਿਲਾਂ ਸਬਜ਼ੀ ਧਰ ਲੈਂਦੇ ਹਾਂ ਨਾਲ ਦੀ ਨਾਲ, ਫਿਰ ਰੋਟੀ ਲਾ ਲੈਂਦੇ ਹਾਂ। ਫਿਰ ਆਟਾ ਤਾਂ ਮੈਂ ਗੁੰਨਿਆ ਹੀ, ਧਰਾਂਗੇ ਤਾਂ ਚੌਲ ਵੀ ਬਣਾਵਾਂਗੇ, ਪਰ ਆਟਾ ਵੀ ਗੁੰਨਿਆ ਹੀ, ਕਿਉਂਕਿ ਚੌਲ ਹੈ ਨਾ ਜਿਹੜੇ ਫਿੱਕੇ ਚੌਲ, ਫਿਰ ਰੋਟੀ ਭੁੱਖ ਬਾਅਦ ਚ ਲੱਗਦੀ ਹੈ। ਪਿਆਜ਼ ਦੇ ਪਕੌੜੇ ਪਸੰਦ ਕਿਹਨੂੰ ਕਿਹਨੂੰ ਨੇ ਦੱਸਿਓ, ਕਿਉਂਕਿ ਪਿਆਜ਼ ਦੇ ਪਕੌੜੇ ਨਾ ਇੰਨੇ ਜ਼ਿਆਦਾ ਵਧੀਆ ਲੱਗਦੇ ਨੇ, ਮੈਨੂੰ ਤਾਂ ਬਹੁਤ ਪਸੰਦ ਨੇ। ਹੁਣ ਐ ਜੀ ਕਰ ਰਿਹਾ, ਕਿਉਂਕਿ ਨਾ ਪਿਆਜ਼ ਮੈਂ ਥੋੜ੍ਹੇ ਜ਼ਿਆਦਾ ਪਾਏ ਨੇ ਤੇ ਬੇਸਨ ਥੋੜ੍ਹਾ ਘੱਟ ਆ, ਉਹ ਕਰੰਚੀ ਜਿਹੇ ਬਹੁਤ ਸੋਹਣੇ ਲੱਗ ਰਹੇ ਨੇ, ਬਹੁਤ ਸਵਾਦ ਲੱਗਦੇ ਨੇ। ਮੈਨੂੰ ਤਾਂ ਬਹੁਤ ਪਸੰਦ ਹੈ ਪਿਆਜ਼ ਦੇ। ਕਦੇ ਬਣਾਵਾਂਗੇ ਪਿਆਜ਼ ਦੇ ਪਕੌੜੇ ਵੀ ਇਕੱਲੇ।
ਮੈਂ ਕਹਿੰਦਾ ਸ਼ਿਮਲਾ ਮਿਰਚ ਦੇ ਪਾਇਆ ਕਰ ਉਹਦੇ ਵਿੱਚ ਵੀ।
ਸ਼ਿਮਲਾ ਸ਼ਿਮਲਾ ਮਿਰਚ ਦੇ, ਥੋੜ੍ਹੇ ਜਿਹੇ ਪਿਆਜ਼ ਦੇ, ਕਿਉਂਕਿ ਵੀ ਪਿਆਜ਼ ਨੂੰ ਵੀ ਬੇਸਣ ਬਹੁਤ ਘੱਟ ਲੱਗਦਾ, ਪਿਆਜ਼ ਜ਼ਿਆਦਾ ਹੋਣ ਕਰੰਚੀ ਬਣਦੇ ਨੇ ਪੂਰੇ।
ਸ਼ਿਮਲਾ ਮਿਰਚ।
ਬੇਸਣ ਘੱਟ, ਪਿਆਜ਼ ਜ਼ਿਆਦਾ। ਫਿਰ ਦੇਖਿਓ ਪਕੌੜੇ ਖਾ ਕੇ। ਮੈਂ ਕਹਿੰਦੀ ਐ ਜੀ ਕਰਦਾ ਵੀ ਖਾਈਓ ਜਾਓ, ਖਾਈਓ ਜਾਓ। ਓਹੋ, ਕੜਛੀ ਭੁੱਲ ਕੇ ਵਿੱਚ ਰੱਖੂਗੀ।
ਹੁਣ ਯੂਵੀ ਨਾ ਉੱਠ ਖੜਿਆ ਤੇ ਉੱਠ ਕੇ ਫਰਮੈਸ਼ ਲਾ ਕੇ ਚਲੇ ਗਿਆ। 9:30 ਲੱਗੂ ਉਹਦੀ ਕਲਾਸ। ਜਿਵੇਂ ਵਿਚਾਰੇ ਨੇ 9:30 ਕੱਲ੍ਹ ਉਹ ਖਾਏ ਆ ਚੌਲ। ਕੱਲ੍ਹ ਅਸੀਂ ਨੂਨ ਵਾਲੇ ਚੌਲ ਖਾਏ ਤੇ ਹਰ ਨੂਨ ਵਾਲੇ ਚੌਲ ਨਾ ਸਾਡੇ ਇੰਨੇ ਸਵਾਦ ਬਣੇ ਤੇ ਵੀਡੀਓ ਜ਼ਰੂਰ ਪੂਰੀ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣੇ ਤੇ ਬਚੇ ਵੀ ਨਹੀਂ ਹੈਗੇ, ਪੂਰੇ ਪੂਰੇ ਹੀ ਹੋਏ। ਮਤਲਬ ਜਦ ਮੈਂ ਪਾਣ ਜਾਂਦਾ ਤਾਂ ਕੋਈ ਵੀ ਦੇਖਣ ਵੀ ਚੌਲ ਹੈਗੇ ਆ, ਥੋੜ੍ਹੇ ਜਿਹੇ ਹੀ ਪਏ ਹੁੰਦੇ ਤੇ ਉਹ ਵੀ ਯੂਵੀ ਜੋਗੇ ਰੱਖੇ ਹੋਏ ਤੇ ਕਿਉਂਕਿ ਉਹਦੀ ਕਲਾਸ ਲੇਟ ਲੱਗੀ ਸੀ। ਲੋ ਕੜਾਹੀ ਤਾਰਤੀ ਕਿਉਂਕਿ ਹਵਾ ਬਹੁਤ ਚੱਲ ਰਹੀ ਹੈ। ਅੱਜ ਪਤੀਲੇ 'ਚ ਬਣਾਵਾਂਗੇ।
ਮੰਮਾ,
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ।
ਜਿਹੜੇ ਤੁਸੀਂ ਨੇ ਦੋ ਪਕੌੜੇ ਦਿੱਤੇ ਤੇ ਉਹਨਾਂ ਚੋਂ ਇੱਕ ਤਾਂ ਅਬੂ ਵਾਸਤੇ ਲੈ ਲਿਆ, ਇੱਕ ਦਿਓ।
ਇਹਦੀ ਕਸਰ ਰਹਿ ਗਈ ਤੀ।
ਲੈ
ਨਾ, ਇਹਦੀ ਕਸਰ ਰਹਿ ਗਈ।
ਹਾਏ ਪਕੌੜੇ ਹੁਣ ਉਹ 'ਚ ਵੀ ਪਾਣੇ ਆ, ਬਸ ਆਹੀ ਮਿਲੂਗਾ, ਕੜੀ 'ਚ ਵੀ ਪਾਉਣੇ ਆ।
ਮੈਨੂੰ ਐ ਲੱਗਦਾ ਨਾ ਉਹ ਤਾਂ ਪਕੌੜੇ ਖਾ ਨਹੀਂ ਸਕਦਾ। ਮੈਨੂੰ ਐ ਲੱਗਦਾ ਵੀ ਇਹੀ ਕੋਈ ਉਹ ਕਰਕੇ ਆਇਆ, ਕੋਈ 420 ਕਰਕੇ ਆਇਆ ਇਹ।
ਨਾ, ਅੱਧਾ ਦਾਦੀ ਮਾਂ ਖਾਊਗੀ, ਅੱਧੇ ਪੋਲੇ ਪੋਲੇ ਉਹਨੂੰ ਖਿਲਾਊਗੀ।
ਇਹ ਕੋਈ 420 ਕਰਕੇ ਆਇਆ, ਉਹ ਤਾਂ ਹੈ ਹੀ ਨਹੀਂ ਕੀ ਉਹਦੇ ਨਾਲ ਪਕੌੜੇ ਖਾ, ਉਹ ਤਾਂ ਖਾ ਨਹੀਂ ਸਕਦਾ।
ਪਿਆਜ਼ ਦੇ ਪਕੌੜੇ ਲੱਗਦੇ ਬਹੁਤ ਵਧੀਆ, ਕਰੰਚੀ ਕਰੰਚੀ ਹੈ ਨਾ। ਚੱਲ ਚੱਲ ਬਸ ਹੁਣ ਇਹਦੇ 'ਚ ਪਾਉਣੇ ਆ ਕੜੀ 'ਚ।
ਪਾਪਾ,
ਅੱਜ ਨਾ ਪਤੀਲੇ 'ਚ ਧਰੂੰਗੀ ਹੁਣ ਮੈਂ, ਕਿਉਂਕਿ ਹਵਾ ਬਹੁਤ ਚੱਲ ਰਹੀ ਹੈ। ਕੜਾਹੀ ਵੱਡੀ ਆ, ਛੋਟੀ 'ਚ ਤਾਂ ਕੜੀ ਆਉਣੀ ਨਹੀਂ ਹੈਗੀ ਕਿਉਂਕਿ ਚੌਲਾਂ ਨਾਲ ਸਾਰੀ ਫੈਮਿਲੀ ਨੇ ਖਾਣੀ ਹੈ। ਛੁੱਟੀ ਵੀ, ਯੂਵੀ ਨੂੰ ਵੀ ਛੁੱਟੀਆਂ ਹੋ ਗਈਆਂ, ਹੁਣ ਘਰੇ ਹੀ ਰਹਿਣਗੇ, ਸਾਰੇ ਘਰੇ ਹੀ ਰਿਹਾ ਕਰਨਗੇ, ਗਰਮੀ ਦੀਆਂ ਛੁੱਟੀਆਂ ਆ ਗਈਆਂ। ਤਾਂ ਕਰਕੇ ਹੁਣ ਪਤੀਲੇ 'ਚ ਬਣਾਉਂਗੀ ਕਿਉਂਕਿ ਫਿਰ ਵੱਡੀ ਕੜਾਹੀ ਦਾ ਕੋਈ ਇਹੋ ਜਿਹਾ ਢੱਕਣ ਨਹੀਂ ਹੈਗਾ ਜਿਹੜਾ ਉਹਦੇ ਉੱਪਰ ਦੇ ਸਕੀਏ ਅਸੀਂ। ਹਵਾ ਕਰਕੇ ਫਿਰ ਉਹਦੇ 'ਚ ਕੁਛ ਵੀ ਪੈ ਸਕਦਾ ਹੈ, ਹਨਾ, ਇਸ ਕਰਕੇ ਪਤੀਲੇ 'ਚ ਬਣਾਉਣਾ ਠੀਕ ਆ।
ਹੋਰ।
ਮੈਨੂੰ ਲੱਗਦਾ ਤੇਲ ਗਰਮ ਨਹੀਂ ਹੋਇਆ ਤਾਂ ਨਾ,
ਹਾਂ, ਇਹ ਤਾਂ ਸੜ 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 ਕਰਦਾ।
ਨਹੀਂ ਤਾਂ ਸੜ ਸੜ ਕਰਦੇ। ਮੇਥੇ ਪਾਏ ਵੇ, ਮੇਥੇ ਪਾ ਤੇ ਮੇਥੇ ਬਸ ਮਾੜੇ ਜਿਹੇ ਨਾ, ਤੇਲ ਠੰਡਾ ਤਾਂ ਇਸ ਕਰਕੇ ਮੇਥੇ ਮਾੜੇ ਜਿਹੇ ਭੁੰਨ ਹੋ ਜਾਣ। ਫਿਰ ਮੈਂ ਇਹਦੇ ਵਿੱਚ ਨਾ ਧਨੀਆ ਤੇ ਜੀਰਾ ਪਾਇਆ ਹੋਇਆ, ਫਿਰ ਉਹ ਵੀ ਪਾ ਦੂੰਗੀ। ਫਿਰ ਉਹਦੇ ਬਾਅਦ ਮੈਂ ਪਿਆਜ਼ ਪਾ ਦੂੰਗੀ। ਲੋ ਜੀ, ਹੁਣ ਆ ਗਿਆ ਆਪਣਾ ਕੜੀ ਦਾ ਜਿਹੜਾ ਆਹ ਤਿਆਰ ਕਰਿਆ ਹੋਇਆ ਹੈ ਨਾ, ਇਹ ਪਾਉਣ ਲਈ ਘੋਲ। ਇਹਦੇ ਵਿੱਚ ਮੈਂ ਨੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਮਿਲਾ ਲਈਆਂ। ਇਹ ਤੋਂ ਬਿਨਾਂ ਅਸੀਂ ਕੋਈ ਗਰਮੀਆਂ 'ਚ ਮਸਾਲਾ ਨਹੀਂ ਪਾਉਂਦੇ ਹੈਗੇ ਕਿਉਂਕਿ ਮਸਾਲੇ ਇੰਨੇ ਖਰਾਬ ਕਰਦੇ ਆ। ਜਿਹੜੇ ਪਾਉਂਦੇ ਆ ਉਹ ਤਾਂ ਪਾ ਸਕਦੇ ਆ ਨਾ, ਜਿਹੜੇ ਪਾਉਂਦੇ ਆ ਹੁਣ ਉਹਨਾਂ ਨੂੰ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਹੁੰਦੇ, ਤੇ ਅਸੀਂ ਪਾਉਂਦੇ ਨਹੀਂ ਹੈਗੇ ਬਸ।
ਹਾਂ ਬਾਈ, ਬਹੁਤ
ਤੇ ਆ ਹੁਣ ਘੋਲ ਪਾਤਾ ਮੈਂ ਵਿੱਚ ਕੜੀ ਦਾ। ਇਹਦੇ ਵਿੱਚ ਨਾ ਲੱਸੀ ਹੀ ਪਾਈ ਹੋਈ ਸੀਗੀ, ਲੱਸੀ ਸਾਡੇ ਘਰ ਦੀ ਹੁੰਦੀ ਆ, ਉਹ ਤੁਸੀਂ ਦੇਖਦੇ ਹੀ ਆ ਰੋਜ਼। ਤੇ ਬਾਕੀ ਹੁਣ ਮੈਂ ਇੱਕ ਜੱਗ 'ਚ ਪਾਣੀ ਦਾ ਮਿਲਾ ਦੇਣਾ ਕਿਉਂਕਿ ਲੱਸੀ 2 ਦਿਨਾਂ ਦੀ ਹੁੰਦੀ ਆ, ਉਹ ਖੱਟੀ ਜ਼ਿਆਦਾ ਹੁੰਦੀ ਆ। ਬਸ ਹੁਣ ਇਹ ਪਊਗੀ ਰੇਜੇ, ਰੇਜੇ ਲੱਗਣ ਨੂੰ ਟਾਈਮ ਲੱਗਦਾ। ਚਲੋ
ਇਹ ਤਾਂ ਬੜੇ
ਆ 7 ਨੰਬਰ।
ਇਹ ਤਾਂ ਲਿਕੜ ਜਾਣਗੇ।
ਆਹ ਜਿਹੇ ਐਡੇ ਐਡੇ ਦਾ ਜਿੰਦਰ ਵਾਲੇ ਵੀ ਨੇ, ਸੱਤ ਵੀਰ ਵਾਲੇ।
ਆ ਵੜ ਗਿਆ ਸੈਂਡਲ।
ਸਾਂਦ ਕੀ ਵਿਚਾਰਾ।
ਛੋਟੇ ਛੋਟੇ ਫਿਰ ਆਏ ਨੇ ਭਾਈ,
ਲੈ ਉਹ ਪਾ ਕੇ ਦੇਖੀ। ਆ ਵੱਡਾ। ਹਾਂ
ਆਹਾ ਆਹਾ ਏ।
ਹੋਰ ਛੋਟੇ ਛੋਟੇ ਹੈਗੇ
ਆ ਦੇਖ ਪਾ ਕੇ।
ਆ ਤਾਂ ਆ ਜੂਗਾ ਨਾ।
ਇਹਦੇ ਪਾ ਕੇ,
ਹਾਂ, ਇਹ ਆ
ਦੇਖਾਂ ਪਾ ਕੇ।
ਇਹਦੇ ਪਾ ਕੇ।
ਆ ਤਾਂ ਵੀਰੇ ਬੜੇ ਨੇ।
ਆ ਉਹ ਪਾ ਕੇ ਦੇਖੀਏ। ਪੀਪਣੀ ਵਾਲੇ ਨਹੀਂ ਸੈਂਡਲ ਹੈਗੇ ਤੇਰੇ ਪੀਪਣੀ।
ਆਬੂ ਸੈਂਡਲ ਪਵਾ ਲੈ,
ਤਾਂ ਪੀਪਣੇ ਨੂੰ ਕਿਹਾ ਤੂੰ ਪਾ ਕੇ ਦੇਖ ਲੈ।
ਨਾ, ਪੀਪਣੀ ਵਾਲੇ ਨਹੀਂ ਹੈਗੇ ਭਾਈ।
ਸੈਂਡਲ ਪਵਾ ਲੈ।
ਬਹਿ ਕੇ ਬੈਠ ਉਰੇ।
ਚੀ ਚੀ ਵਾਲੇ ਆ ਤਾਂ ਵਧੀਆ ਨੇ।
ਆ ਦੂਏ ਵੀ ਦਿਖਾ ਦੇ।
ਇਹ ਤਾਂ ਆਣੇ ਜਾਣੇ ਵਰਗੇ ਵੀ ਲੱਗਦੇ ਨੇ।
ਆ ਦੇਖੋ ਕਿੰਨਾ ਨੰਬਰ ਹੈ ਬੇਟਾ ਦਾ, ਮੂਹਰੇ ਦਾ ਮਾੜਾ ਜਿਹਾ ਪੰਜਾ ਲੋਟ ਕਰ ਲਿਓ।
ਦੋ ਦੋ ਨੰਬਰ ਲਿਖ ਰੱਖੇ। ਇਹਨੂੰ ਫੜਨਾ ਪਊਗਾ ਫੜੇ।
ਬੱਬੂ ਮੈਂ ਵੀ ਦੇਖੀ ਰਾਟ ਪਾਇਆ ਪਿਆ, ਇਹ ਨਵੇਂ ਸੈਂਡਲ ਹੈ।
ਤੂੰ ਆ ਕੇ ਤਾਂ ਦੇਖ ਲੈ ਇੱਕ ਵਾਰ।
ਆ ਲੈ ਬੇਟਾ, 6 ਨੰਬਰ
ਆ ਦੇਖ ਲੈ ਪਾ ਕੇ।
ਸਾਹ ਚੜਾ ਲਿਆ।
ਕੱਟ ਮਿਲ ਜੂਗਾ ਬੇਟਾ।
ਖੜ ਜਾ, ਲੈ ਪਵਾਵਾਂ।
ਦੇਖੀ ਦੇਖੀ ਦੇਖੀ।
ਸਾਹ ਚੜਾ ਲਿਆ। ਪਰਾ ਹੋ ਜਾ। ਓਏ ਪੁੱਤ, ਆਪਾਂ ਸੈਂਡਲ ਪਾ ਕੇ ਦੇਖੀ। ਆ ਦੇ ਆਪਣੀ ਚੀਜ਼, ਆ ਸੈਂਡਲ
ਆ ਗਿਆ।
ਹਾਂ, ਮੂਹਰੇ ਤੋਂ ਖੋਲ।
ਪਾ ਕੇ ਦੇਖ ਲੈ, ਭਾਈ ਦੇ ਲੈ ਲੈ ਆਪਾਂ।
ਹੋਰ ਛੋਟਾ ਹੋ ਜੂਗਾ ਹੋਰ, ਠੀਕ ਆ।
ਲੈ ਦੇਖ ਪਾ ਕੇ। ਆ ਦੇ ਆਪਾਂ ਸੈਂਡਲ ਪਾ ਕੇ ਦੇਖੀ।
ਛੋਟਾ ਹੋ ਜੂਗਾ।
ਆ ਦੇ ਆਪਾਂ ਤੁਰਾਂਗੇ। ਆ ਦੇਖ।
ਆ ਦੇਖੋ
ਆ ਚੀਚੀ ਮੋੜ।
ਸਰਦਾਰ।
ਪੰਜਾ ਟਾਈਟ ਆ ਥੋੜਾ ਜਿਹਾ।
ਪੰਜਾ ਟਾਈਟ ਆ ਵੀਰੇ।
ਹੋਰ ਹੈਗਾ?
ਹੈ, ਛੋਟਾ ਨੇ ਬੜਾ ਦੇ ਦਿੰਦੇ ਆ।
ਹਾਂ, ਛੋਟਾ ਹੀ ਥੋੜਾ ਜਿਹਾ।
ਆ ਲੈ ਬੇਟਾ, ਲੈ
ਉਹ ਨਹੀਂ ਪੁੱਤ, ਨਹੀਂ ਨਹੀਂ, ਇਹ ਹਾਂ, ਇਹ ਹਾਂ ਜੂਬੀ ਹਾਂ, ਉਹ ਮਾਰੇ ਆਪਾਂ ਨੇ, ਉਹ ਮਾਰੇ ਆਪਾਂ ਨੇ ਜੂਬੀ। ਆ ਜਾ ਉਹ ਪਾ।
ਆ ਚੀਜ਼ ਉਹ ਆ।
ਫਿਰ ਇਹ ਜ਼ਿਆਦਾ ਟਾਈਟ ਹੋ ਜਾਣਾ, 6 ਨੰਬਰ ਠੀਕ ਆ।
ਠੀਕ
ਚੱਲ ਫਿਰ ਰਹਿਣ ਦੇ।
ਫਿਰ ਉਹ ਉਂਗਲੀਆਂ ਇਕੱਠੀਆਂ ਹੋ
ਹੁਣ ਕੀ ਹੋ ਗਿਆ?
ਠੀਕ ਆ ਬੇਟਾ, ਆ 6 ਵਾਲਾ
ਆ ਲੈ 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 ਲੈ।
ਦਿਖਾਈ ਵੀਰੇ, ਇੱਕ ਨੰਬਰ ਹੋਰ ਆ।
ਆ ਦਿੰਦੇ ਆ ਜੀ।
ਉਹ ਵੀ ਮਾਰਿਆ।
ਚੱਕ ਕੇ ਮਾਰਿਆ ਤੂੰ।
ਇਹਦਾ ਪੱਤਰਾ ਜਾਂ ਤੇ ਇੱਕ ਹੋਰ ਕਿੱਥੇ ਗਿਆ
ਉਹ ਜਿਹੜਾ ਤੂੰ ਆ ਪਹਿਲਾਂ ਦੇਖਿਆ ਦੀ ਕਾਲਾ ਜਿਹਾ।
ਜੂਬੀ?
ਉਹ ਵੱਡਾ, ਉਹ ਵੱਡਾ ਲੈ ਲਿਆ।
ਇਹ ਪੱਤਰਾ ਜਾਂ ਤੇ ਪੱਤਰਾ ਜਾਂ
ਕੋਈ ਨਾ, ਉੱਠ ਗਿਆ ਹੋਣਾ।
ਉਹ ਕੱਢਿਆ ਤਾਂ ਆਪੇ।
ਆ ਲੈ, ਮੇਰਾ ਕਿੰਨਾ ਛੋਟਾ ਨੰਬਰ ਆ, ਕਿੰਨਾ ਨੰਬਰ
ਦੇ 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 ਦੇ।
ਲੈ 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 ਲੈ।
ਆਇਂ ਦੇ
ਆ ਗਏ 6 ਨੰਬਰ, 6 ਨੰਬਰ ਲੈ।
ਕੀ
ਹਾਂ, ਠੀਕ ਆ। ਉਹ ਕਾਗਜ਼ ਦਾ ਸੁੱਟ ਦਿਓ ਵਿੱਚ ਚੱਕ ਕੇ।
ਹਾਲੇ ਕਿਵੇਂ ਜੰਮ ਕਰੇ ਨੇ।
ਬਾਅਦ ਚ ਆਏ ਜੇ ਹੋ ਜਾਣੇ।
ਉਹਦੇ ਵਿੱਚ ਕਾਗਜ਼ ਉਹ ਉੱਠ ਗਿਆ।
ਟੁੱਟ
ਉਹ ਲਿਫਾਫਾ ਚੱਕ ਲਿਆ, ਲਿਫਾਫੇ
ਰੇਤਾ ਜੰਮ ਜੰਮ ਕੇ ਹੋਏ ਨੇ।
ਲੈ
'ਚ।
ਹੋ ਗਿਆ ਸ਼ੁਰੂ ਉਹ ਪਹਿਲਾਂ ਹੀ।
ਹੋਰ ਹੈਗੇ ਨੇ ਤਾਂ ਦੇਖ।
ਆ ਗਿਆ, ਆ ਗਿਆ, ਆਰਾਮ ਨਾਲ ਆ ਗਿਆ।
ਆ ਗਿਆ, ਆ ਗਿਆ।
ਦੇਖ ਲੈ ਭਾਈ, ਵਿੱਚ ਅੱਡੀ ਨਾ ਨਿਕਲ ਜੇ,
ਹੇਠ ਤਾਰ ਕੇ ਦੇਖ,
ਬੱਬੂ ਨਵਾਂ ਸੈਂਡਲ ਪਾ ਗਿਆ।
ਅੱਡੀ ਲਿਕੜੂਗੀ,
ਹੇਠ ਤਾਰ ਕੇ ਦੇਖ, ਹੇਠ ਤਾਰ।
ਇਹਨੂੰ ਥੱਲੇ ਖੜਾ ਕੇ ਦੇਖੋ, ਖੜਾ ਕੇ, ਖੜਾ ਕੇ ਦੇਖੋ।
ਅੱਡੀ ਲਿਕੜੂਗੀ ਤੁਰਦੇ ਦੀ, ਜਿਵੇਂ ਚਾਪਲੀ ਦੀ ਲਿਕੜਦੀ
ਆ
ਦੂਜਾ ਪੈਰ।
ਆ।
ਜਾ ਬਾਬੂ, ਆ ਜਾ, ਆ ਜਾ।
ਉਹ ਇੱਕ ਨਾਲੇ ਤੁਰ ਰਿਹਾ।
ਠੀਕ ਆ, ਠੀਕ ਆ,
ਆ ਲੈ ਦੂਆ ਪਾ ਦੋ।
ਆ ਦੂਆ ਪਾ ਕੇ ਦੇਖ ਲੈ ਮਨਦੀਪ, ਫਿਰ ਪਾ ਕੇ ਦੇਖ ਲੈ।
ਮੈਨੂੰ ਲੱਗਦਾ
ਹਾਂ, ਤੁਰ ਕੇ ਦੇਖ ਲੂਗਾ ਆਪੇ।
ਇਹਦੇ ਨਾਲ ਛੋਟੇ ਹੈਗੇ ਵੀਰੇ
ਇਹੋ ਜਿਹੇ ਨੇ ਬੜੇ
ਪਾਇਓ
ਮਾੜੇ ਜਿਹੇ।
ਸਾਈਜ਼
ਪਾਇਓ ਪਾਇਓ।
ਠੀਕ ਹੈ। ਆਹੀ ਦੋ ਜੋੜੇ ਪਏ ਨੇ ਦੋ ਦੋ ਨੰਬਰ,
ਆ ਸਾਂਭ ਕੇ ਰੱਖਿਓ ਇਹਦੇ ਆ।
ਅੱਛਾ
ਇਹਦੇ ਦੋ ਦੋ ਨੰਬਰ ਦੇ ਪਏ ਨੇ ਦੋ ਜੋੜੇ।
ਅੱਛਾ।
ਉਹ ਸਾਈਜ਼ ਛੋਟਾ, ਬੜੇ ਸਾਈਜ਼ ਐਵੇਂ ਦੇ ਨਹੀਂ ਹੈਗੇ।
ਬੜੇ ਸਾਈਜ਼ ਚ ਇਹੋ ਜਿਹੇ ਨਹੀਂ ਹੈਗੇ।
ਉਹ ਚੇਪੀ ਖੋਲ ਲਓ ਮਾੜੀ ਚੇਪੀ।
ਹਾਂ, ਇਹੋ ਜਿਹੇ ਬੜੇ ਸਾਈਜ਼ ਚ ਨਹੀਂ।
ਚੇਪੀ ਦਾ ਖੁੱਲੀ ਹੈ।
ਇਹਦੇ ਬੜੇ ਸਾਈਜ਼ ਵਿਕ ਗਿਆ ਤੇ ਦੋ ਜੋੜੇ ਨਾ, ਦੋ ਦੋ।
ਸਾਡੇ ਪਿੰਡ ਦਾ ਆਂਦਾ ਏ ਭਾਈ ਵੇਚਣ ਚੱਪਲਾਂ ਸੀ, ਉਹ ਤੇ ਚੱਪਲਾਂ ਲਈਆਂ ਨੇ।
ਦੇਖੀ ਉਹਦੇ ਵਾਂਗੂ ਸ਼ੀਸ਼ੇ ਵਾਂਗੂ ਸ਼ੀਸ਼ੇ ਵਾਂਗੂ ਚਮਕ ਰਹੇ ਨੇ।
ਮੈਂ ਬੂਟ ਲਏ ਨੇ ਨਵੇਂ, ਅਬੂ ਦੇ ਸੈਂਡਲ ਲਏ ਨੇ ਹੈ ਨਵੇਂ। ਆ 2 ਦਿਨ ਨੂੰ ਇਹਦਾ ਨਾਸ ਵੱਜ ਜਾਣਾ ਏ।
ਮੇਰੇ ਕੋਲ ਵੀ ਪਏ ਨੇ,
ਐਨ ਫਿੱਟ ਨੇ ਆਹ, ਉਹ ਤੰਗ ਤੇ 5 ਨੰਬਰ
ਮੇਰੇ ਕੋਲ ਵੀ ਪਏ ਨੇ।
ਬੂਟ। ਫਿਰ ਪਾਉਂਦੇ ਕਦੇ ਤੁਸੀਂ?
ਗਰਮੀ ਲੱਗਦੀ ਹੈ,
ਟਾਇਰ ਉਹ ਹੋ ਜੂ ਇਹਨਾਂ ਦੇ ਪੈਂਦੇ ਨਹੀਂ।
ਸੇਕ ਪੈਂਦਾ ਨਾ, ਮਜਬੂਰੀ ਨੂੰ ਪਾਣੇ ਪੈਂਦੇ ਨੇ। ਪਕੌੜੇ ਪਾ ਦਈਏ, ਰਿੱਝ ਗਈ, ਫਿਰ ਚੌਲ ਧਰ ਦਿੰਦੇ ਨਾ।
ਹਾਂ, ਰਿੱਝੀ ਪਈ ਹੈ।
ਲਓ ਜੀ, ਕੜੀ ਰਿੱਝ ਗਈ, ਪਕੌੜੇ ਪਾਤੇ, ਕੜੀ ਹੁਣ ਚੌਲ ਤਰਦੀ ਐ। ਫਿਰ ਉਹ ਤੋਂ ਬਾਅਦ ਹਜੇ ਝਾੜੂ ਪੋਚਾ ਲਾਇਆ ਨਹੀਂ, ਝਾੜੂ ਲਾ ਰਹੀ ਤੀ।
ਬਸ ਰਿੱਝੀ ਪਈ ਹੈ।
ਚਲੋ ਪਾ ਕੇ ਸੈਂਡਲ ਉਹ ਖੜ ਗਿਆ ਗੇਟ ਕੋਲ, ਉਹ ਦੇਖੋ ਪਾ ਕੇ ਸੈਂਡਲ ਨਵੇਂ ਉਹ ਖੜ ਗਿਆ ਗੇਟ ਕੋਲ।
ਅੰਦਰ ਲੈ।
ਯੂ ਵੀ ਬੁਲਾਈ ਉਹਨੂੰ, ਖੇਡ ਰਿਹਾ।
ਉਹ ਜਾਣ ਦੇ ਭਾਈ ਨੂੰ। ਹੋਰ ਤੂੰ ਕੁੱਤਾ ਜਾਣੀ ਜਾਂਦਾ।
ਚਲੋ ਭਾਈ ਵੀ ਚਲੇ ਗਿਆ।
ਨਾ ਠੀਕ ਆ ਗੱਲ।
ਹਾਂ ਬਸ ਰੋਟੀ ਇੱਧਰ ਮੈਂ ਬਣਾ ਲਈ ਤੇ ਇੱਧਰ ਜਦੇ ਗਰਮੀ ਗਰਮੀ ਹੋ ਗਏ ਤੇ ਹੁਣ ਸਾਰੇ ਰੋਟੀ ਖਾਣ ਲੱਗੇ ਆ। ਬਸ ਨਾਲ ਦੀ ਨਾਲ ਦੇ ਦੇਣੀ।
ਗਰਮੀ ਬਹੁਤ ਹੋ ਗਈ।
ਬਹੁਤ ਜ਼ਿਆਦਾ ਗਰਮੀ ਹੋ ਗਈ ਅੱਜ ਤਾਂ, ਕੜੀ ਚੌਲਾਂ ਕਰਕੇ ਕੰਮ ਵੀ ਜ਼ਿਆਦਾ ਹੋ ਗਿਆ।
ਸਵੇਰੇ ਹਾਂ ਖਾਂਦਾ ਨਹੀਂ,
ਖਾਂਦਾ ਨਹੀਂ।
ਰੀ ਨਹੀਂ ਕਰੀ ਜਾਂਦਾ।
ਆ ਜਾ, ਅੰਨੀ ਕੀ ਕਰਦੇ?
ਦੇਖ ਰਿਹਾ ਪਰ ਖਾਂਦਾ ਨਹੀਂ।
ਲੋਤੀ ਖਾ ਲਈ, ਲੋਤੀ।
ਪਤਾ ਨਹੀਂ ਸਰੀਰ ਇਹਦਾ ਉਹ ਲੱਗਦਾ ਮੈਨੂੰ ਢਿੱਲਾ ਜਿਹਾ, ਰੀ ਰੀ ਕਰੀ ਜਾਂਦਾ।
ਚਾਹ
ਹਾਂ, ਨਾਲ ਪਾਣੀ ਪਿਲਾ ਕੇ ਇਹਨੂੰ।
ਪਾਣੀ ਨੂੰ ਇਹ ਲੱਸੀ ਨੂੰ ਪੀਣ ਵਾਲੀ ਚੀਜ਼ਾਂ ਚਾਹ ਦੱਸਦਾ ਏ। ਹਾਂ ਪੁੱਤ, ਮੈਂ ਰੋਟੀ ਦੇ ਦਾਂ ਥੋੜੀ ਜਿਹੀ ਲੱਡੋ ਚਾਹ।
ਚੱਕ ਗੋਦੀ ਚੱਕ।
ਬੱਬੂ ਮੰਗ ਲਿਆ ਚਾਹ, ਕਿਉਂਕਿ ਇਹ ਪਾਣੀ ਨੂੰ, ਲੱਸੀ ਨੂੰ, ਹਰ ਇੱਕ ਨੂੰ ਚਾਹ ਕਹਿੰਦਾ ਏ। ਤੇ ਇੱਧਰ ਰੋਟੀ ਪਈ ਹੈ। ਰੋਟੀ ਦੇਖੋ, ਰੋਟੀ ਨੇ ਨਾ ਉੱਪਰ ਬਹੁਤ ਕੀੜੀਆਂ, ਜਿਹੜੀ ਇੱਕ ਦੋ ਰੋਟੀ ਬਚ ਜਾਂਦੀ ਹੈ ਡੱਬੇ 'ਚ ਨਾ, ਫਿਰ ਡੱਬਾ ਸਾਰਾ ਕੀੜੀਆਂ ਨਾਲ ਭਰ ਜਾਂਦਾ। ਹੁਣ ਮੈਂ ਧੋ ਕੇ ਹਟੀ ਹਾਂ, ਕੀੜੀਆਂ ਹੀ ਕੀੜੀਆਂ ਹੋਈਆਂ ਪਈਆਂ ਪੂਰੀਆਂ। ਹੁਣ ਇਹਨੂੰ ਮੈਸ ਨੂੰ ਪਾ ਕੇ ਆਉਂਦੇ ਹਾਂ ਬਾਹਰ। ਗਰਮੀ ਗਰਮੀ ਨਾ ਸਾਨੂੰ ਇਹੀ ਦੁਖੀ ਕਰਨਗੀਆਂ ਕੀੜੀਆਂ। ਮਾੜੀ ਜਿਹੀ ਚੀਜ਼ ਬਸ ਰੋਟੀ ਦੀ ਬੁਰਕੀ ਕੁਛ ਵੀ ਹੋਵੇ, ਕੋਈ ਸਬਜ਼ੀ ਹੋਵੇ ਜਾਂ ਕੋਈ ਮਿੱਠਾ ਹੋਵੇ, ਬਸ ਜਦ ਉੱਥੇ ਕੀੜੀਆਂ ਦਾ ਮੇਲਾ ਲੱਗ ਜਾਂਦਾ ਏ। ਬੱਬੂ ਆਇਆ ਮੈਂ ਨੂੰ ਰੋਟੀ ਪਾਉਣ। ਅੰਮਾ ਆ
ਹੁਣ ਖੜੀ ਹੋਊਗੀ ਜਾਂ ਬੈਠੀ ਨੂੰ ਮੂਹਰੇ ਗੇਰ ਦੇ।
ਇਹ ਮਾਂ ਨਹੀਂ ਹੈਗੀ ਮਾਂ।
ਚੱਕ ਲਾ, ਚੱਕ ਲਾ, ਚੱਕ ਲਾ, ਚੱਕ ਲਾ।
ਕੀ ਕੀ ਚੱਕਣੀ?
ਖੜ ਜਾ, ਮੈਂ ਚੱਕ ਲੈਣਾ। ਕੁਛ ਨਹੀਂ, ਖੜੀ ਹੋਊਗੀ ਰਮੈਸ਼ ਜਾਂ ਬੈਠੀ ਨੂੰ ਐਂ ਖਲਾ ਦੇ ਬਸ ਇਹਨੂੰ, ਐਂ ਚੱਕ ਕੇ
ਫਿਰ ਮੈਨੂੰ ਡਰ ਲੱਗਦਾ
ਐਂ ਖਲਾ ਦੇ ਬਸ, ਆਹ ਖਾ ਜੂਗੀ।
ਹੈ।
ਇਹ ਕਿ ਮਾਰਦੀ ਆ?
ਮੈਨੂੰ ਐ ਹੁੰਦਾ ਵੀ ਪਤਾ ਨਹੀਂ ਮੂੰਹ 'ਚ ਹੱਥ ਕੱਦ ਇਹਦਾ ਕਿੱਡਾ ਵੱਡਾ ਹੈ।
ਫਰਕ ਨਹੀਂ ਲੱਗਦਾ ਜਿੱਦਾਂ ਫੋਨ ਕਰਿਆ ਵਾ।
ਵੀ ਠੀਕ ਲੱਗਦਾ ਨਾ?
ਦਵਾਈ ਨੀ ਦਿੱਤੀ ਦੁਪਹਿਰੇ ਦੀ।
ਦਵਾਈ ਦੇਈ ਨਹੀਂ?
ਹੁਣ ਦੇਖਾਂ ਮੂੰਹ, ਹੁਣ ਦੇਖਾਂ ਮੂੰਹ, ਹੁਣ ਠੀਕ ਆ,
ਦੇ ਕੇ ਆਈਏ ਦਵਾਈ ਤੇਰੀ? ਦਵਾਈ ਲੈ ਕੇ ਆਈਏ ਬਾਬੂ?
ਤੇ ਦਵਾਈ ਤਾਂ ਦੇ ਦੇ।
ਪਹਿਲਾਂ ਨਾਲੋਂ ਠੀਕ ਆ ਹੁਣ।
ਹਾਂ ਚੱਲ ਦਵਾਈ ਲੈ ਕੇ ਆਈਏ। ਚਲੋ ਚਲੋ। ਓਹੋ, ਉੱਚੇ ਭਾਂਡੇ ਨਾ ਜਿਹੜੇ ਮਧਰੇ ਹੁੰਦੀਆਂ ਨੇ ਹਨਾ, ਮਧਰੀਆਂ ਲੇਡੀਜ਼, ਉਹਨਾਂ ਤੋਂ ਉੱਚੇ ਭਾਂਡੇ ਬਹੁਤ ਔਖੇ ਚੱਕ ਹੁੰਦੇ ਹੁਣ। ਮੇਰੇ ਤੇ ਤਾਂ ਬਾਹਲੇ ਔਖੇ ਚੱਕ ਹੁੰਦੇ ਨੇ। ਤੇ ਆ ਦੋ ਕੇਲੇ ਨਾ ਆ ਦੇਖੋ ਕਾਲੇ ਹੋਏ ਪਏ ਆ, ਪਰ ਇਹਨਾਂ ਦਾ ਸ਼ੇਕ ਬਹੁਤ ਵਧੀਆ ਬਣਦਾ, ਮਿੱਠਾ ਮਿੱਠਾ। ਵਾਸਤੇ ਰੱਖਿਆ ਹੋਇਆ ਗਲਾਸ ਸ਼ੇਕ ਦਾ। ਇਹ ਇੱਕ ਗਲਾਸ ਭਰ ਕੇ ਦੇ ਦਿੰਦੀ ਹੁੰਦੀ ਆ, ਜਿਹੜਾ ਥੋੜਾ ਜਿਹਾ ਵੱਧ ਬਣਦਾ, ਜਿਵੇਂ ਕਿ ਇੰਨਾ ਕੁ, ਜ਼ਿਆਦਾ ਵੀ ਨਹੀਂ, ਇੰਨਾ ਕੁ ਵੱਧ ਬਣਦਾ ਹੈ, ਉਹ ਮੈਂ ਆਪ ਪੀ ਲੈਂਦੀ ਹੁੰਦੀ ਆ। ਤੇ ਜ਼ਿਆਦਾ ਠੰਡਾ ਠੰਡਾ ਪੀਂਦੇ ਆ ਨਾ, ਕਾਲਜੇ 'ਚ ਠੰਡ ਪੈ ਜਾਂਦੀ ਆ। ਲੈ ਵੀ, ਕਿਉਂਕਿ ਮੈਂ ਅੱਜ ਲੇਟ ਹੋ ਗਏ, ਅੱਗੇ ਮੈਂ ਇਹਨੂੰ 2:30-3 ਵਜੇ ਦੇ ਦਿੰਦੀ ਹੁੰਦੀ ਆ, ਅੱਜ ਹੋ ਗਈ ਲੇਟ, 5 ਵੱਜ ਗਏ, 5 ਸਬਜ਼ੀ ਧਰਨ ਦਾ ਟਾਈਮ ਹੋ ਗਿਆ।
ਅੱਜ 6 ਵੱਜ ਗਏ। ਅੱਛਾ, 6 ਵੱਜ ਗਏ।
ਤੇ ਬੀਬੀ ਇੱਧਰ ਬਾ ਨੂੰ ਦੇਖ ਰਹੀ ਹੈ, ਗੋਪੀ ਬਹੂ ਦੇ ਨਾਟਕ ਨੂੰ ਬਾ ਦੇਖ ਰਹੀ ਹੈ ਬੀਬੀ, ਕਿਉਂਕਿ ਬੀਬੀ ਵਰਗੀ ਹੋਈ ਆ ਉਹ ਬਾ। ਤਾਰ ਲੈ ਕੇ ਕਿੱਥੇ ਜਾ ਰਿਹਾ ਬਾਬੂ? ਤਾਰ ਲੈ ਕੇ ਭੱਜ ਗਿਆ, ਤਾਰ ਲੈ ਕੇ ਭੱਜ ਗਿਆ,
ਮੂੰਹ ਬੈਠੂ ਤੇਰੇ।
ਤਾਰ ਲੈ ਕੇ ਭੱਜ ਗਿਆ ਬਬੜਾ।
ਜਦੋਂ ਫੋਨ
ਹੁਣ ਇਹਨਾਂ ਪਰ ਬੈਠੂਗਾ, ਇਹ ਬੈਠਿਆ ਉੱਪਰ। ਲਓ ਜੀ, ਇੱਧਰ ਆ ਚਾਹ ਧਰੀ ਹੋਈ ਕਿ ਦਹੀਂ ਵਾਲਾ ਦੁੱਧ ਹੈ? ਇਹ ਦਹੀਂ ਵਾਲਾ ਦੁੱਧ ਧਰਿਆ ਵਾ ਏ। ਤੇ ਧਾਰਾਂ ਇਸ ਲਈ ਕੱਢ, ਧਾਰਾਂ ਦਾ ਕੰਮ ਗਿਆ ਨਿਬੜ। ਤੇ ਹੁਣ ਬਸ ਜਿਨ੍ਹਾਂ ਨੂੰ ਪਾਉਣਾ ਆਏਗਾ ਉਹਨਾਂ ਦਾ ਦੁੱਧ ਮਿਣ ਮਿਣ ਕੇ ਰੱਖਿਆ ਜਾ ਰਿਹਾ ਏ। ਫਿਰ ਐ ਟਾਈਮ ਸਿਰ ਹਨਾ, ਸ਼ਾਮ ਨੂੰ ਕੰਮ ਜ਼ਿਆਦਾ ਹੁੰਦਾ ਏ, ਫਟਾਫਟ ਫਿਰ ਜਿਹਦਾ ਹੁੰਦਾ ਏ ਫੜਾਈ ਜਾਂਦੇ ਆ ਚੱਕ ਚੱਕ ਕੇ।
ਚੱਲ ਚੱਲ ਚੱਲ, ਕੋਈ ਚੱਕਰ ਨਹੀਂ, ਐਂ ਕਰਨਾ ਹੁਣ।
ਉਹ ਪਿੱਛੇ ਵਾਲੀਆਂ ਸਿੱਟਣੀਆਂ ਹਨਾ,
ਹਾਂ, ਕਿਹੜੀਆਂ ਸੁੱਕੀਆਂ ਨੇ ਮੰਮੀ ਨੂੰ ਪਤਾ।
ਉਹ ਪਿੱਛੇ ਵਾਲੀਆਂ
ਹਾਂ, ਦੇਖ ਲਓ, ਤਾਂ ਪਤਾ ਲੱਗ ਜੂ ਹੱਥ ਲਾਏ ਤੋਂ।
ਜਿਹੜੀਆਂ ਇਕੱਠੀਆਂ ਕਰੀਆਂ ਵੀਆਂ, ਇਕੱਠੀਆਂ ਕਰੀ ਵੀ ਵਾਲੀ ਕਹਿ ਰਹੀ ਸੀ।
ਉਹ ਤਾਂ ਹੱਥ ਲਾਏ ਤੋਂ ਪਤਾ ਲੱਗ ਜੂਗਾ। ਹਾਂ, ਹੌਲੀਆਂ ਹੋਣਗੀਆਂ।
ਸੁੱਕੀਆਂ ਸੁੱਕੀਆਂ ਜੇ ਦੇਖ ਕੇ ਨਾ ਕੱਢਣੀਆਂ ਬਹੁਤ ਔਖੀਆਂ। ਆਹ ਪਿੱਛੇ ਵਾਲੀਆਂ ਹਜੇ ਗਿੱਲੀਆਂ ਆ, ਆਹ ਵਾਲੀਆਂ ਸੁੱਕੀਆਂ
ਰਲ ਗਈਆਂ ਵਿੱਚ, ਰਲ ਗਈਆਂ।
ਹੈ ਨਾ, ਆਹ ਵਾਲੀਆਂ ਸੁੱਕੀ ਵੀ।
ਹੂੰ।
ਉਹ ਤਾਂ ਪਹਿਲਾ ਕੁਐਸਚਨ ਤਾਂ ਜਾਂਦੀ ਸੀ। ਉਹ ਦੋਨੇ ਇਕੱਠੇ ਕਰ ਦੋ।
ਚੱਲ ਕਿੰਨੀਆਂ ਹੋ ਗਈਆਂ? ਬਸ ਆਪ ਉਹੀ ਕਰਨੀ, ਰੋਟੀ ਬਣਾਉਣੀ ਹੈ, ਬਹੁਤ ਹੈ।
8 ਕੁ ਤਾਂ ਹੋ ਗਈਆਂ।
ਬਾਕੀ ਫਿਰ ਸਵੇਰੇ ਸਿੱਟ ਲੂੰਗੀ ਜੇ ਉਹ ਹੋਈਆਂ ਨਾ, ਸਵੇਰੇ ਸਿੱਟ ਲਾਂਗੇ।
ਹੋਰ ਨੇ।
ਪਾਥੀਆਂ ਨਹੀਂ ਪੱਥਣੀਆਂ ਸਵੇਰੇ?
ਗਿੱਲੀਆਂ ਤਾਂ ਨਹੀਂ ਗਿਰੀਆਂ?
ਨਾ ਨਾ, ਸੁੱਕੀਆਂ ਨੇ। ਚਲੋ ਪਾਥੀਆਂ ਗੇਰਨਾ ਹੀ।
ਬੰਦ ਕਰ ਦੇ।
ਐਵੇਂ ਵੀਡੀਓ ਬਣਦੀ ਹੈ ਦੇਖੋ, ਇੱਕ ਜਣਾ ਨਾਲ ਉੱਪਰ ਚੜ ਗਿਆ। ਤੇ ਇੱਧਰ ਸਾਡਾ ਗੋਹਾ ਪਿਆ ਜਿਹੜਾ ਮੰਮੀ ਸਵੇਰੇ ਪੱਥੂਗੀ।
ਤੂੰ ਥੱਲੇ ਆ ਜਾ।
ਤੂੰ ਥੱਲੇ ਵਗ ਜਾ, ਹੁਣ ਮੈਂ ਵੀ ਜਾਣਾ ਏ। ਤੇ ਉੱਧਰ ਸਾਡੀ ਸਬਜ਼ੀ ਰੱਖੀ ਪਈ ਗੋਹੇ ਦਾ।
ਰੁਕੋ, ਮੈਂ ਦੇਖਤਾ ਕਿਆ ਸੀਨ ਆ ਉਰੇ ਗੋਹੇ ਦਾ।
ਆਹ ਦੇਖੋ, ਇਹ ਹੈਗਾ ਇੱਧਰ ਹੈਗੀ ਹੈ ਸਾਡੇ ਟ੍ਰਾਈਕੋਨ ਸਿਟੀ। ਇਹ ਸਾਡਾ ਘਰ ਜਿਹੜਾ ਕਿ ਤੁਹਾਨੂੰ ਪਹਿਲਾਂ ਵੀ ਇੱਕ ਦੋ ਵਾਰੀ ਵੀਡੀਓ 'ਚ ਦਿਖਾ ਚੁੱਕੇ ਹਾਂ ਨਾ। ਤੇ ਇੱਧਰ ਆ ਸਾਹਮਣੇ ਸਾਡੇ ਖੇਤ, ਖੇਤ ਦੇਖੋ, ਖੇਤ ਬਸ ਜ਼ਿਆਦਾ ਹੈ ਨਹੀਂ ਸਾਡੇ ਪਿੰਡ 'ਚ, ਥੋੜੇ ਬਹੁਤੇ ਹੀ ਰਹਿ ਗਏ ਹਨਾ, ਜਿਵੇਂ ਪਹਿਲਾਂ ਜ਼ਮੀਨਾਂ ਵਿਕ ਚੁੱਕੀਆਂ ਸਾਰੀਆਂ।
ਆ ਦੇਖੋ, ਜੇ ਆਪਾਂ ਇੱਥੇ ਤੋਂ ਨੀਚੇ ਦੇਖੀਏ, ਆਪਾਂ ਨੂੰ ਐ ਲੱਗਦਾ ਆਪਾਂ ਐਨ ਗਿਰਨ ਵਾਲੇ ਆ, ਆਪਾਂ ਬਚਦੇ ਨਹੀਂ ਗਿਆ।
ਗਿਆ ਸੀ ਆ ਕੇ ਥੱਲੇ ਤੇ ਆਬੂ ਮੈਨੂੰ ਬੁਲਾ ਰਿਹਾ। ਉਹ ਦੇਖੋ ਉੱਪਰ ਚੜਿਆ ਵਾ, ਉਹ ਦੇਖੋ ਆਬੂ ਨੂੰ ਹੋਇਆ ਵਾ ਟਾਈਫਾਇਡ ਆ। ਕੀੜੇ ਵੀ ਕਿੰਨੇ ਫਿਰ ਰਹੇ ਆ, ਦੇਖੋ।
ਅਬੂ ਬਾਹਰ ਨਹੀਂ ਆ।
ਆ ਗਏ, ਆ ਗਏ, ਚੀਕਾਂ ਮਾਰ ਰਿਹਾ, ਚੀਕਾਂ ਚੀਕਾਂ ਮਾਰ ਰਿਹਾ ਵੀ ਤੁਸੀਂ ਤਾਂ ਬਾਹਰ ਹੈਗੇ, ਮੈਨੂੰ ਵੀ ਲੈ ਕੇ ਜਾਓ। ਆ ਗਏ, ਆ ਗਏ, ਆ ਗਏ। ਬਸ ਮੈਂ ਹੁਣ ਜਾ ਰਹੀ ਹਾਂ ਅੰਦਰ, ਮੈਂ ਜਾਨੀ ਹਾਂ ਅੰਦਰ ਆਬੂ ਨੂੰ। ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ। ਪਲੀਜ਼ ਸਾਰੇ ਨਾ ਵੀਡੀਓ ਦੇਖਦੇ ਜ਼ਰੂਰ ਨੇ ਪਰ ਸਬਸਕ੍ਰਾਈਬ ਨਹੀਂ ਕਰਦੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਹਨਾ। ਗਰਮੀ 'ਚ ਇੰਨੀ ਮਿਹਨਤ ਹੁੰਦੀ ਹੈ ਨਾ, ਇਹ ਵੀ ਮਿਹਨਤ ਹੈ, ਕੋਈ ਇਹ ਵਿਹਲੇ ਬੈਠੇ ਦਾ ਕੰਮ ਨਹੀਂ ਨਾ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ।